Congress ਪਾਰਟੀ 1 ਅਕਤੂਬਰ ਤੋਂ ਪੰਜਾਬ 'ਚ ਨਸ਼ੇ ਤੇ ਇੱਕ ਨਵੀਂ ਮੁਹਿੰਮ ਸ਼ੁਰੂ ਕਰਨ ਜਾ ਰਹੀ ਹੈ। ਇਸ ਦੀ ਕਮਾਨ ਰਾਹੁਲ ਗਾਂਧੀ ਨੇ ਰਵਨੀਤ ਬਿੱਟੂ ਨੂੰ ਦਿੱਤੀ ਹੈ, ਜੋ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਨੇ, ਔਰ ਉਹਨਾਂ ਦਾ ਕਹਿਣਾ ਕਿ ਉਹ ਪੂਰੇ ਪੰਜਾਬ 'ਚ ਜਾਣਗੇ, ਇੱਕ ਯਾਤਰਾ ਸ਼ੁਰੂ ਹੋਊਗੀ। ਸਾਡੇ ਨਾਲ ਰਵਨੀਤ ਬਿੱਟੂ ਨੇ। ਬਿੱਟੂ ਜੀ, ਤੁਹਾਡੀ ਮੀਟਿੰਗ ਹੋਈ ਰਾਹੁਲ ਜੀ ਦੇ ਨਾਲ ਔਰ ਇਹ ਆਦੇਸ਼ ਦਿੱਤਾ ਗਾ, ਕਦੋਂ ਸ਼ੁਰੂ ਕਰਨ ਜਾ ਰਹੇ ਹੋ ਔਰ ਕਿੱਥੇ-ਕਿੱਥੇ ਜਾ ਰਹੇ ਹੋ?
ਦੇਖੋ, ਇਹ ਪਹਿਲਾਂ ਤਾਂ ਸਭ ਤੋਂ ਸਾਡੇ PCC ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਦੀ ਇਹ ਸੋਚ ਸੀ ਵੀ ਅਲੱਗ ਇੱਕ, ਕਿਉਂਕਿ Drugs ਐਡਾ ਬੜਾ ਮੁੱਦਾ ਏ, ਤੇ ਉਹਨਾਂ ਨੇ ਸਾਡੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਅਲੱਗ ਇੱਕ Campaign ਆ ਜਿਹੜੀ Drugs ਤੇ ਪੰਜਾਬ ਦੇ ਵਿੱਚ ਚੱਲਣੀ ਚਾਹੀਦੀ ਆ। ਤੇ ਉਹਦੇ ਵਿੱਚ ਕਈ NGOs, ਕਈ ਜਿਨ੍ਹਾਂ ਨੇ ਇਸ ਤੇ ਕੰਮ ਕੀਤਾ ਹੋਇਆ, ਇਕੱਲਾ ਇਹ ਨਹੀਂ ਵੀ ਕਾਂਗਰਸ ਪਾਰਟੀ, ਜਿਹੜੇ NGOs ਜਿਹਨੇ ਆਪਣੇ ਤੌਰ ਤੇ ਜਿਨ੍ਹਾਂ ਨੇ Drugs ਦੇ ਨਾਲ, Drugs ਦੇ ਅਗੇਂਸਟ ਕੰਮ ਕੀਤਾ, ਉਹ ਵੀ ਸਾਡੇ ਨਾਲ ਆਉਣਗੇ। ਇਸ ਦੇ ਵਿੱਚ ਜਿਹੜੇ ਅਸੀਂ ਪ੍ਰੋਗਰਾਮ ਤਕਰੀਬਨ ਅਕਤੂਬਰ ਤੋਂ ਇਹ ਪ੍ਰੋਗਰਾਮ ਸ਼ੁਰੂ ਹੋਊਗਾ ਤੇ 40 ਤੋਂ 45 ਕੰਸਟੀਚੁਐਂਸੀਆਂ ਜਿਹੜੀਆਂ ਖਾਸ ਤੌਰ ਤੇ ਵਿਕਰਮਜੀਤ ਸਿੰਘ ਮਜੀਠੀਆ ਜਿਹੜੇ ਸਰਗਨਾ ਹਮੇਸ਼ਾ ਹੀ ਇਸ ਗੱਲ ਚਰਚਾ 'ਚ ਰਹੇ ਨੇ। ਉਦੋਂ ਬਾਅਦ ਜਿਹੜੇ ਉਹਨਾਂ ਦੇ ਨਾਲ ਸਾਡੇ ਕੋਲ ਲਿਸਟ ਆ ਜਿਹੜੀਆਂ ਵੱਖ-ਵੱਖ ਏਜੰਸੀਆਂ ਤੋਂ ਵੀ ਜਿਹੜੇ ਜਿਹੜੇ MLA ਹਮੇਸ਼ਾ ਕਿਤੇ ਨਾ ਕਿਤੇ ਉਹਨਾਂ ਦੀਆਂ ਖਬਰਾਂ ਆਉਂਦੀਆਂ ਰਹੀਆਂ, ਚਾਹੇ ਉਹਨਾਂ ਦੇ SGPC member ਨੇ ਜਿਨ੍ਹਾਂ ਦੇ ਕਦੇ ਨਾ ਕਦੇ ਇਲੈਕਸ਼ਨ ਵੇਲੇ ਵੀ ਜਿੱਥੋਂ ਬੜੀ ਭਾਰੀ ਮਾਤਰਾ 'ਚ ਅਫੀਮ ਲੱਭਣ ਦੀ ਗੱਲ ਕੀਤੀ ਸੀ, ਇਹੋ ਜਿਹੇ ਨਸ਼ੇ ਲੱਭਣ ਦੀ, ਉਹ ਸਾਰੇ ਅਸੀਂ ਲਿਸਟ ਆ ਜਿਹੜੀ ਅਲੱਗ ਉਹ ਤਿਆਰ ਕਰ ਰਹੇ ਹਾਂ ਤੇ ਤਕਰੀਬਨ 1 ਮਹੀਨੇ 'ਚ ਉਹ ਸਾਰਾ ਪ੍ਰੋਗਰਾਮ ਜਿਹੜਾ ਉਹ ਤਿਆਰ ਹੋ ਜਾਣਾ। ਉਹਦੇ ਵਿੱਚ ਵਾਈਸ ਚੇਅਰਮੈਨ ਨੇ ਉਹ ਖਾਸ ਤੌਰ ਤੇ ਲਾਲੀ ਮਜੀਠੀਆ ਜੀ, ਜਿਹੜੇ ਮਜੀਠੇ ਤੋਂ ਕਾਂਗਰਸ ਪਾਰਟੀ ਦੇ ਸਾਡੇ ਲੀਡਰ ਨੇ ਉਹ, ਤੇ ਕਨਵੀਨਰ ਇਹ ਸਿੱਕੀ ਜੀ ਨੇ, ਤੇ ਖਾਸ ਤੌਰ ਤੇ ਇੱਕ ਬਹੁਤ ਵੱਡੀ ਮੁਹਿੰਮ ਆ ਜਿਹੜੀ ਇਹ ਸਟਾਰਟ ਹੋਣ ਜਾ ਰਹੀ ਆ। ਤੇ ਖਾਸ ਤੌਰ ਤੇ ਸਾਧਵੀ ਖੋਸਲਾ ਜੀ, ਜਿਨ੍ਹਾਂ ਨੇ ਇੱਕ ਬੜੀ ਵੱਡੀ ਇਸ ਤੇ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ, ਤੇ ਉਹਨਾਂ ਦਾ ਵੀ ਅਸੀਂ ਬਹੁਤ ਵੱਡਾ ਸਾਥ ਆ ਜਿਹੜਾ ਅਸੀਂ ਚਾਹਾਂਗੇ ਵੀ ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਕੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਆਪਣੇ ਨਾਲ ਨਾਲ ਜੋੜਿਆ ਜਾਵੇ ਤੇ ਇੱਕ ਬਹੁਤ ਵੱਡੀ ਜਿਹੜੀ ਮੁਹਿੰਮ ਆ।
ਲਾਲੀ ਮਜੀਠੀਆ ਵੀ ਇਸ ਕਮੇਟੀ 'ਚ ਨੇ, ਤੁਸੀਂ ਕਿਹਾ ਤਾਂ ਫਸਟ ਕੰਸਟੀਚੁਐਂਸੀ ਮਜੀਠਾ ਚੁਣਨ ਜਾ ਰਹੇ ਹੋ, ਉੱਥੋਂ Campaign ਸ਼ੁਰੂ ਕਰੋਗੇ?
ਨਹੀਂ, ਉਸ ਬਾਰੇ ਹਜੇ ਡਿਸਕਸ਼ਨਸ ਚੱਲ ਰਹੀਆਂ, ਉਸ ਬਾਰੇ ਹਜੇ ਮੀਟਿੰਗਸ ਜਿਹੜੀਆਂ ਚੱਲ ਰਹੀਆਂ ਏ। ਕੱਲ੍ਹ ਪਹਿਲੀ ਇੱਕ ਛੋਟੀ ਮੀਟਿੰਗ ਹੈ ਜਿਹੜੀ ਉਹ ਕੱਲ੍ਹ ਹੋਈ ਸੀ ਤੇ ਉਦੋਂ ਬਾਅਦ ਉਹ ਕਿਹਾ ਗਿਆ ਹੈ ਵੀ ਸਾਰਿਆਂ ਨਾਲ ਬਹਿ ਕੇ ਕੈਪਟਨ ਅਮਰਿੰਦਰ ਸਿੰਘ ਜੀ ਜਿਵੇਂ ਫੈਸਲਾ ਕਰਨਗੇ, ਜਿੱਥੇ ਜਿੱਥੇ ਉਹ ਸਾਨੂੰ ਅਸੀਂ ਉਹਨਾਂ ਨਾਲ ਡਿਸਕਸ਼ਨ ਕਰਾਂਗੇ ਜਿਹੜੇ ਜਿਹੜੇ ਕੋਲ ਸਾਡੇ ਕੋਲ ਫੀਡਬੈਕ ਆ।
ਪਰ ਮਜੀਠਾ ਕੰਸਟੀਚੁਐਂਸੀ ਜ਼ਰੂਰ, ਮਤਲਬ ਜਿਹੜੀਆਂ ਇਹ ਕੰਸਟੀਚੁਐਂਸੀਆਂ ਇੰਪੋਰਟੈਂਟ ਕੰਸਟੀਚੁਐਂਸੀ, ਇਹਨਾਂ 'ਚ ਕਰਨ ਜਾ ਰਹੇ ਹੋ ਤੁਸੀਂ?
ਨਹੀਂ, ਉਹ ਤਾਂ ਮਤਲਬ ਜਿਹੜਾ ਕੇਂਦਰ ਬਿੰਦੂ ਆ ਉਹ ਤਾਂ ਮਜੀਠਾ ਹੋਏਗਾ ਹੀ ਹੋਏਗਾ, ਪਰ ਦੇਖਣ ਦੀ ਗੱਲ ਇਹ ਹੋਏਗੀ ਵੀ ਸ਼ੁਰੂਆਤ ਕਿੱਥੋਂ ਹੋਏਗੀ, ਐਂਡ ਕਿੱਥੋਂ ਹੋਏਗਾ ਵਿਚਾਲੇ, ਉਹ ਹਜੇ ਅਸੀਂ ਸਾਰਾ ਜਿਹੜੀ ਪਲੈਨਿੰਗ ਆ ਜਿਹੜੀ ਉਹ ਹਜੇ ਉਸ ਦੀ ਚੱਲਣੀ ਆ, ਉਹ ਕਰਨੀ ਆ, ਕਿਉਂਕਿ ਕੱਲ੍ਹ ਪਹਿਲੇ ਦਿਨ ਹੀ ਇਸ ਗੱਲ ਦਾ ਗੋ ਅਹੈਡ ਦਾ ਜਿਹੜਾ ਸਿਗਨਲ ਆ ਉਹ ਮਿਲਿਆ ਏ।
ਆਇਡੈਂਟੀਫਾਈ ਕੀਤੇ ਨੇ ਹੋਰ ਲੀਡਰ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਹੋਰ ਕੰਸਟੀਚੁਐਂਸੀ ਕੁਝ ਆਇਡੈਂਟੀਫਾਈ ਕੀਤੀਆਂ ਨੇ ਕਿ ਇਹ ਕੰਸਟੀਚੁਐਂਸੀਜ਼ ਹੋਣਗੀਆਂ, ਇਹ ਲੀਡਰ ਹੋਣਗੇ?
ਦੇਖੋ, ਜਿਵੇਂ ਤਰਨ ਤਾਰਨ ਹੋਇਆ, ਵਲਟੋਹਾ ਹੋਇਆ, ਇਹੋ ਜਿਹੀਆਂ ਕੰਸਟੀਚੁਐਂਸੀਆਂ ਤਾਂ ਇਹ ਪਹਿਲਾਂ ਹੀ ਹੈਗੀਆਂ। ਲੁਧਿਆਣੇ 'ਚ ਜਿਵੇਂ ਸਾਡੇ ਦਾਖੇ ਹੋਈ, ਇਸੇ ਤਰੀਕੇ ਨਾਲ ਮੋਗਾ ਏਰੀਆ ਏ, ਉਹਦੇ ਵਿੱਚ ਬਹੁਤ ਭਾਰੀ ਕਿਤੇ ਨਾ ਕਿਤੇ ਇਹਨਾਂ ਦੇ ਲੋਕ ਇਨਵੋਲਵ ਨੇ ਉਹਦੇ ਵਿੱਚ, ਚਾਹੇ ਉਹਦੇ ਵਿੱਚ ਬਠਿੰਡੇ ਦੀ ਗੱਲ ਕੀਤੀ ਜਾਵੇ। ਅਸੀਂ ਟਾਰਗੇਟ ਖਾਸ ਤੌਰ ਤੇ ਕਰ ਰਹੇ ਹਾਂ ਜਿਹੜਾ ਚਿੱਟਾ ਜਿਹਨੂੰ ਕਹਿੰਦੇ, ਜਿੱਥੇ ਸਮੈਕ ਆ, ਉਹ ਜਿੱਥੇ ਜ਼ਿਆਦਾ ਸਾਰਾ ਕੁਝ ਪੰਜਾਬ ਦਾ ਜਿਹੜਾ ਵੀ ਨਾਸ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਜਿਹੜੇ ਜਿਹੜੇ ਜ਼ਿਆਦਾ ਉਹ ਚਿੱਟੇ ਦੇ ਜਾਂ ਸਮੈਕ ਦੇ ਮਾਰੂ ਏਰੀਆ ਜਿੱਥੇ ਨੁਕਸਾਨ ਹੋਏ ਆ, ਜਿਹੜੇ ਡਾਟੇ ਨੇ ਸਾਡੇ ਕੋਲ ਵੀ ਪਿੰਡਾਂ 'ਚ ਸਭ ਤੋਂ ਵੱਧ ਕਿਹੜੇ ਵਿਧਾਨ ਸਭਾ 'ਚ ਮੌਤਾਂ ਹੋਈਆਂ ਨੌਜਵਾਨਾਂ ਦੀਆਂ, ਉਹ ਪਰਿਵਾਰਾਂ ਨੂੰ ਵੀ ਨਾਲ ਲਵਾਂਗੇ ਤੇ ਉਸ ਘਰ 'ਚ ਬੈਠਾਂਗੇ ਤੇ ਜਿਹੜੇ ਸਾਰੇ ਜ਼ਿਆਦਾ ਪਿੰਡ ਜਿੱਥੇ ਨੁਕਸਾਨ ਹੋਇਆ ਉਸ ਪਿੰਡਾਂ 'ਚ ਅਸੀਂ ਰਾਤ ਵੀ ਰਵਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਇਹਦਾ ਹੱਲ ਕੀ ਆ, ਕਿਵੇਂ ਇਹਨੂੰ ਕਿਹੜੇ ਕਿਹੜੇ ਬੰਦੇ ਨੇ ਜਿਹਨਾਂ ਦਾ ਅਸੀਂ ਅੱਗੇ ਬਣਾ ਸਕੀਏ ਵੀ ਕਿਹੜੇ ਕਿਹੜੇ ਵੇਚਣ ਵਾਲੇ ਆ, ਕਿਉਂਕਿ ਖਾਣ ਵਾਲੇ ਦਾ ਜਾਂ ਲੈਣ ਵਾਲੇ ਦਾ ਇਹ 'ਚ ਕੋਈ ਕਸੂਰ ਨਹੀਂ, ਉਹ ਤਾਂ ਵਿਚਾਰਾ ਏ। ਅਸਲੀ ਜਿਹੜਾ ਦੋਸ਼ੀ ਆ ਉਹ ਆ ਜਿਹੜਾ ਇਹਨੂੰ ਵੇਚਦਾ, ਜਿਹੜਾ ਇਹਦੀ ਸਮਗਲਿੰਗ ਕਰਦਾ, ਉਹ ਕਿਹੜੇ ਪਿੰਡਾਂ 'ਚ ਨੇ, ਕਿਹੜੇ ਕਿਹੜੇ ਸਰਗਨਾ, ਉਹਨਾਂ ਦੀਆਂ ਵੀ ਅਸੀਂ ਸਾਰੀਆਂ ਲਿਸਟਾਂ ਤਿਆਰ ਕਰਾਂਗੇ। ਤੇ ਜਦੋਂ ਸਾਡੀ
ਦੋ ਪਿੰਡ, ਦੋ ਮਸ਼ਹੂਰ ਥਾਵਾਂ ਪੰਜਾਬ 'ਚ ਮੰਨੀਆਂ ਜਾਂਦੀਆਂ ਨੇ, ਇੱਕ ਦੌਲੇਵਾਲਾ ਮੋਗੇ ਦਾ ਔਰ ਇੱਕ ਸਿੱਧਵਾਂ ਬੇਟ ਜਿਹੜਾ ਤੁਹਾਡੇ ਲੁਧਿਆਣੇ ਦੇ ਨੇੜੇ ਪੈਂਦਾ, ਬਹੁਤ ਜ਼ਿਆਦਾ ਉੱਥੇ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਨੇ।
ਬਿਲਕੁਲ ਮੈਂ
ਇਹਨਾਂ ਥਾਵਾਂ ਦੇ ਉੱਤੇ ਵੀ ਜਾ ਰਹੀ ਹੈ ਕਾਂਗਰਸ?
ਦੇਖੋ, ਕਈ ਵਾਰ ਇਹ ਗੱਲ ਆ ਵੀ ਇਹ ਕਈ ਕਈ ਐਸੇ ਨੇ ਜਿਵੇਂ ਮੀਡੀਆ ਦੇ ਵਿੱਚ ਮੀਡੀਆ ਨੇ ਕਈ ਚੀਜ਼ਾਂ ਜਿਹੜੀਆਂ ਉਹ ਜ਼ਿਆਦਾ ਆ ਗਈਆਂ, ਕਈ ਚੀਜ਼ਾਂ ਜਿਹੜੀਆਂ ਨਹੀਂ ਹਜੇ ਆ ਚੁੱਕੀਆਂ, ਤੇ ਇਸ ਕਰਕੇ ਉਹਨਾਂ 'ਚ ਤਾਂ ਬਿਲਕੁਲ 100% ਅਸੀਂ ਜਾਵਾਂਗੇ ਜਾਵਾਂਗੇ। ਤੇ ਹੋਰ ਵੀ ਬਹੁਤ ਵੱਡੀ ਮੁਹਿੰਮ ਹੈ ਇਹਦੇ ਵਿੱਚ, ਇੱਕ ਇਹ ਨਹੀਂ ਵੀ ਇੱਕ ਦਿਨ ਦੀ, ਤਕਰੀਬਨ ਇਹ ਘੱਟੋ ਘੱਟ ਮੈਂ ਸਮਝਦਾ 3 ਮਹੀਨੇ ਜਿਹੜੀ ਇਹ ਮੁਹਿੰਮ ਆ ਜਿਹੜੀ ਇਹ ਚੱਲੇਗੀ।
ਬਿੱਟੂ ਜੀ, ਇੱਕ ਅਕਾਲੀ ਦਲ ਹਮੇਸ਼ਾ ਕਹਿੰਦਾ, ਬਿਕਰਮ ਮਜੀਠੀਆ ਵੀ ਕਹਿੰਦੇ ਨੇ ਕਿ ਕਿਸੇ ਕੋਲ ਸਬੂਤ ਕੋਈ ਨਹੀਂ, ਸਾਨੂੰ ਜਾਣਬੁੱਝ ਕੇ ਪੋਲੀਟੀਕਲੀ ਟਾਰਗੇਟ ਕੀਤਾ ਜਾਂਦਾ ਗਾ, ਕਿਉਂਕਿ ਪੋਲਿਟਿਕਸ ਕਰਨੀ ਆ ਕਾਂਗਰਸ ਆਮ ਆਦਮੀ ਨੇ, ਇਸ ਕਰਕੇ ਅਕਾਲੀ ਦਲ ਨੂੰ ਟਾਰਗੇਟ ਕੀਤਾ ਜਾਂਦਾ।
ਦੇਖੋ, ਮੇਰੀ ਗੱਲ ਇੱਕ ਆ ਵੀ ਹੁਣ ਇਹ ਤਾਂ ਇਹਨਾਂ ਦੀ ਆਪ ਦੀ ਰਿਪੋਰਟ ਆ ਨਾ ਵੀ ਜੇ ਕੋਈ ਸਮੈਕ ਲੈਂਦਾ ਹੈ ਤੇ ਪੰਜਾਬ 'ਚੋਂ 1400 ਦੀ ਖਾਂਦਾ ਹੈ, ਜੇ ਉਹ ਰੋਜ਼ ਦੀ ਸਮੈਕ ਵਿਕਦੀ ਹੈ ਤਾਂ 20 ਕਰੋੜ ਦੀ ਵਿਕਦੀ ਹੈ ਤੇ ਸਾਲ ਦੀ 7500 ਕਰੋੜ ਦੀ ਵਿਕਦੀ ਹੈ। ਉਹ ਤਾਂ ਇਹਨਾਂ ਦੀ ਆਪ ਦੀ ਏਮਸ ਦੀ ਰਿਪੋਰਟ ਆ, ਸਾਡੀ ਤਾਂ ਹੈ ਨਹੀਂ ਗੀ ਉਹ। ਇਸ ਕਰਕੇ ਆਖਰ ਉਹ ਕਿੱਥੇ ਹੁਣ ਕਿਤੇ ਉਹ ਸਪੇਸ ਤਾਂ ਕਿਤੇ ਵਿਕਦੀ ਨਹੀਂ, ਵਿਕਦੀ ਤਾਂ ਪੰਜਾਬ 'ਚ ਹੀ ਆ।
ਪਰ ਤੁਹਾਨੂੰ ਲੱਗਦਾ ਨਹੀਂ ਤੁਸੀਂ ਲੇਟ ਹੋ ਗਏ? ਆਮ ਆਦਮੀ ਪਾਰਟੀ ਨੇ ਇਸ ਮੁੱਦੇ ਨੂੰ ਬਹੁਤ ਵੱਡੇ ਪੱਧਰ ਤੇ ਉਠਾਇਆ, ਆਮ ਆਦਮੀ ਪਾਰਟੀ ਬਹੁਤ ਵੱਡੇ ਪੱਧਰ ਤੇ ਪਹੁੰਚੀ ਹੈ। ਤੁਹਾਨੂੰ ਜੋ ਇੱਕ ਹੁੰਦਾ ਗਾ ਇਲੈਕਟੋਰਲ ਪੋਲਿਟਿਕਸ 'ਚ ਫਾਇਦਾ ਹੋਣਾ ਹੁੰਦਾ, ਤੁਹਾਨੂੰ ਨਹੀਂ ਹੋਊਗਾ, ਆਮ ਆਦਮੀ ਨੂੰ ਹੋਊਗਾ।
ਦੇਖੋ, ਗੱਲ ਸੁਣੋ, ਜਿੱਥੇ ਤੱਕ ਰਾਹੁਲ ਗਾਂਧੀ ਜੀ ਦੀ ਗੱਲ ਆ, ਸਭ ਤੋਂ ਪਹਿਲਾਂ ਕਿਹਨੇ ਗੱਲ ਕਹੀ ਸੀ ਇਹ ਯੂਨੀਵਰਸਿਟੀ ਦੀ? ਕਿਹਨੇ ਸਾਨੂੰ ਪੰਜਾਬ 'ਚ ਇਕੱਲੇ ਇਕੱਲੇ ਪਿੰਡ ਭੇਜਿਆ ਯਾਤਰਾ ਕਰਨ ਵੀ ਪਤਾ ਕਰੋ? ਅਸੀਂ 45 ਦਿਨ ਲਗਾਤਾਰ 1500 ਕਿਲੋਮੀਟਰ ਦੀ ਯਾਤਰਾ ਕਰਕੇ ਇਕੱਲੇ ਇਕੱਲੇ ਪਿੰਡ ਗਏ। ਕੌਣ ਬੈਠਾ ਸੀ ਹੰਗਰ ਸਟ੍ਰਾਈਕ ਤੇ, ਮਰਨ ਵਰਤ ਤੇ ਲੁਧਿਆਣੇ? ਮੈਂ 9 ਦਿਨ ਬੈਠਾ ਰਿਹਾ ਤੇ ਡਰੱਗ ਪ੍ਰੀਵੈਂਸ਼ਨ ਬੋਰਡ ਦੀ ਮੰਗ ਸੀ ਤੇ ਬਾਦਲ ਸਾਹਿਬ ਨੇ ਉਦੋਂ ਲਿਖ ਕੇ ਭੇਜਿਆ ਵੀ 9ਵੇਂ ਦਿਨ ਮੇਰੀ ਭੁੱਖ ਹੜਤਾਲ ਖਤਮ, ਮਰਨ ਵਰਤ ਖਤਮ ਕਰਾ ਕੇ ਵੀ ਡਰੱਗ ਪ੍ਰੀਵੈਂਸ਼ਨ ਬੋਰਡ ਬਣ ਗਿਆ। ਅਸੀਂ ਤਾਂ ਲਗਾਤਾਰ ਇਸ ਚੀਜ਼ ਤੇ ਲੱਗੇ।
ਪਰ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਰਹੇ ਕਿ ਮਜੀਠੀਆ ਦੀ ਸੀਬੀਆਈ ਜਾਂਚ ਨਹੀਂ ਹੋਣੀ ਚਾਹੀਦੀ, ਉਸ ਕੇਸ ਦੀ ਜਿਹੜਾ ਉਹਨਾਂ ਤੇ ਅਲੈਜਡ ਕੇਸ ਆਗਾ ਉਹਦੀ ਜਾਂਚ ਨਹੀਂ ਹੋਣੀ ਚਾਹੀਦੀ।
ਇਹਦੇ ਪਿੱਛੇ ਉਹਨਾਂ ਦਾ ਕੀ ਸੀ? ਉਹਨਾਂ ਦਾ ਤਜਰਬਾ ਸੀ ਵੀ ਸੀਬੀਆਈ ਕੋਲ ਜੇ ਕੇਸ ਚਲਾ ਗਿਆ ਤਾਂ ਉਹਨੂੰ ਟਾਈਮ ਲੱਗ ਜਾਊਗਾ, ਲੰਬਾ ਪੈ ਜਾਊਗਾ ਉਹ ਜ਼ਿਆਦਾ, ਕਿਉਂਕਿ ਦਿੱਲੀ ਦੀ ਏਜੰਸੀ ਜਾਂ ਇੱਥੇ ਸਾਰ ਵੀ ਇਹ ਜੇ ਉਰੇ ਦੀਆਂ ਲੋਕਲ ਏਜੰਸੀਆਂ ਕਰਨਗੀਆਂ ਤਾਂ ਛੇਤੀ ਕੇਸ ਦਾ ਪਰਦਾ ਫਾਸ਼ ਹੋ, ਸਾਰੀ ਗੱਲ ਸਾਹਮਣੇ ਆ ਜਾਊ। ਉਹਨਾਂ ਦਾ ਮਕਸਦ ਸਿਰਫ ਇੰਨਾ ਸੀ। ਜੇ ਸਭ ਤੋਂ ਵੱਧ ਵਿਕਰਮਜੀਤ ਸਿੰਘ ਨੂੰ ਅਟੈਕ ਕੀਤਾ ਤਾਂ ਉਹ ਹਮੇਸ਼ਾ ਹੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀਤਾ। ਤੇ ਦੂਜੀ ਗੱਲ ਜਿਹੜੀ ਤੁਸੀਂ ਕੀਤੀ ਆ, ਕੱਲੀ ਗੱਲ ਇੱਕ ਬਿਆਨ ਨਾਲ ਨਹੀਂ ਬਣਦੀ ਵੀ ਇੱਕ ਬਿਆਨ ਦੇ ਦਿਓ ਅੰਮ੍ਰਿਤਸਰ ਆ ਕੇ ਤੇ ਬਿਆਨ ਨਾਲ ਲੋਕ ਸਮਝ ਜਾਣ ਤੇ ਫਿਰ ਤਾਂ ਬਹੁਤ ਸੌਖਾ ਸੀ, ਫਿਰ ਤਾਂ ਹਰੇਕ ਇੱਕ ਬਿਆਨ ਦੇ ਕੇ ਅੰਦਰ ਵੜ ਜਾਇਆ ਕਰਦਾ। ਉਹ ਕੇਜਰੀਵਾਲ ਸਾਹਿਬ ਇੱਕ ਬਿਆਨ ਦੇ ਕੇ ਗਏ ਨੇ, ਉਦੋਂ ਬਾਅਦ ਮੈਨੂੰ ਦੱਸੋ ਗਰਾਊਂਡ ਤੇ ਕਿ ਕੋਈ ਅਵੇਅਰਨੈਸ, ਕੋਈ ਕਿਸੇ ਨੂੰ ਕੋਈ ਤਾਂ ਦੱਸੋ ਵੀ ਉਹਨਾਂ ਨੇ ਹੋਰ ਇਦੋਂ ਬਾਅਦ ਇੱਕ ਬਿਆਨ ਤੋਂ ਸਿਵਾਏ ਕਿ ਕੀਤਾ ਕੀ ਆ।
ਪਰ ਨਾਲ ਇੱਕ ਗੱਲ ਉਹ ਹੋਰ ਕਹਿੰਦੇ ਨੇ, ਉਹ ਕਹਿੰਦੇ ਕੈਪਟਨ ਦੀ ਸਰਕਾਰ 'ਚ ਮੈਡੀਕਲ ਨਸ਼ਾ ਬਹੁਤ ਵੱਡੇ ਪੱਧਰ ਤੇ ਵਿਕਦਾ ਸੀ, ਇਸ ਕਰਕੇ ਕਾਂਗਰਸ ਤੇ ਅਕਾਲੀ ਪੰਜਾਬ 'ਚ ਨਸ਼ੇ ਲਈ ਦੋਵੇਂ ਜ਼ਿੰਮੇਵਾਰ ਨੇ। ਇਹ ਆਮ ਆਦਮੀ ਪਾਰਟੀ ਕਹਿੰਦੀ।
ਇਹ ਤਾਂ ਦੇਖੋ ਉਹ ਆਪੋਜੀਸ਼ਨ ਪਾਰਟੀ ਆ, ਉਹਨਾਂ ਦਾ ਫਰਜ਼ ਵੀ ਆ ਇਹ ਕਹਿਣਾ ਤੇ ਅਸੀਂ ਉਹਨਾਂ ਦਾ ਜਵਾਬ ਦੇਣਾ ਸਾਡੀ ਡਿਊਟੀ ਆ। ਅਸੀਂ ਤਾਂ ਸਿਰਫ ਇੰਨਾ ਹੀ ਕਹਾਂਗੇ ਵੀ ਜਿਹੜੀਆਂ ਉਹ ਗੱਲਾਂ ਦਿੱਲੀ 'ਚ ਕਰਦੇ ਸੀ, ਮੈਂ ਕੱਲ੍ਹ ਹੀ ਉਹਨਾਂ ਦਾ ਭਾਸ਼ਣ ਸੁਣ ਰਿਹਾ ਸੀ ਵੀ ਜਿੱਥੇ ਵੀ ਕੋਈ ਠੇਕਾ ਖੁੱਲੂਗਾ ਪਹਿਲਾਂ ਉੱਥੇ ਦੀਆਂ ਲੇਡੀਜ਼ ਨੂੰ, ਉਸ ਏਰੀਏ ਦੇ ਲੇਡੀਜ਼ ਨੂੰ, ਉਹਨਾਂ ਨੂੰ ਪੁੱਛਿਆ ਜਾਊਗਾ ਵੀ ਇੱਥੇ ਠੇਕਾ ਖੁੱਲ੍ਹਿਆ ਜਾਣਾ ਚਾਹ ਨਹੀਂ ਚਾਹੀਦਾ। ਹੁਣ ਉਹਨਾਂ ਦਾ ਬਿਆਨ ਸੀ ਵੀ ਬੱਸ ਕਰੋ ਵੀ ਇੰਨੇ ਠੇਕੇ ਖੁੱਲ੍ਹ ਗਏ ਦਿੱਲੀ 'ਚ, ਹੁਣ ਨਹੀਂ ਅਗਲੇ ਖੁੱਲ੍ਹਣੇ ਚਾਹੀਦੇ, ਵੀ ਇੰਨੇ ਖੋਲ੍ਹਤੇ। ਕੀ
ਹੁਣ ਲੜਾਈ ਕਿਹਦੇ ਨਾਲ, ਆਪ ਨਾਲ ਆ ਜਾਂ ਅਕਾਲੀ ਦਲ ਨਾਲ?
ਦੇਖੋ ਲੜਾਈ ਇਹ ਮੈਂ ਤੁਹਾਨੂੰ ਪਹਿਲਾਂ ਵੀ ਅਸੀਂ ਸਾਡੀ ਪਾਰਟੀ ਕਹਿੰਦੀ ਰਹੀ ਹੈ ਵੀ ਟ੍ਰੈਡੀਸ਼ਨਲ ਪਾਰਟੀਆਂ ਨਹੀਂ, ਪੁਰਾਣੀਆਂ ਪਾਰਟੀਆਂ, ਉਹਨਾਂ 'ਚ ਹੀ ਲੜਾਈ ਹੋਈ ਹੈ ਤੇ ਉਹ ਅੱਗੇ ਵੀ ਹੋਣੀ ਆ। ਤੇ ਉਹ ਤੁਸੀਂ ਹੁਣ ਆਪ ਮੰਨ ਗਏ ਹੋ, ਜਿਸ ਪਾਰਟੀ ਦਾ ਪ੍ਰਧਾਨ ਹੀ ਭੱਜ ਗਿਆ ਹੋਵੇ, ਜਿਸ ਪਾਰਟੀ ਦਾ ਕਨਵੀਨਰ ਹੀ ਭੱਜ ਗਿਆ ਹੋਵੇ, ਉਹ ਜਿਹੜਾ ਸਰਗਨਾ ਜਿਵੇਂ ਕਹੀਦਾ ਉਹੀ। ਤੇ ਉਹ ਇੱਕ ਗੱਲ ਹੋਰ ਆ, ਜਿਹੜੀ ਦੂਜਿਆਂ ਤੇ ਸਟਿੰਗ ਕਰਦੇ ਸੀ ਉਹ ਆਪ ਹੀ ਸਟਿੰਗ 'ਚ ਫਸ ਗਏ। ਇਸ ਕਰਕੇ ਇਹਨਾਂ ਤੇ ਕੀ ਵਿਸ਼ਵਾਸ ਕਰੋਗੇ? ਇਹ ਤਾਂ ਅਲੀ ਬਾਬਾ 40 ਚੋਰ ਨੇ।
ਸੋ ਇਹ ਸਨ ਰਵਨੀਤ ਬਿੱਟੂ, ਜਿਨ੍ਹਾਂ ਦਾ ਕਹਿਣਾ ਗਾ ਕਿ ਪੰਜਾਬ ਦੇ ਅੰਦਰ ਕਾਂਗਰਸ ਡਰੱਗ ਦੇ ਉੱਤੇ ਇੱਕ ਨਵੀਂ Campaign ਲੈ ਕੇ ਆ ਰਹੀ ਆ ਔਰ ਬਿਕਰਮ ਮਜੀਠੀਆ ਦੇ ਹਲਕੇ ਤੇ ਫੋਕਸ ਕੀਤਾ ਜਾਊਗਾ। ਇਹਦੇ ਨਾਲ ਹੀ ਜਿਨ੍ਹਾਂ ਜਿਨ੍ਹਾਂ ਲੀਡਰਾਂ ਤੇ ਹੋਰ ਐਲੀਗੇਸ਼ਨ ਲੱਗਦੇ ਨੇ, ਉਹਨਾਂ ਦੇ ਹਲਕਿਆਂ 'ਚ ਵੀ ਕਾਂਗਰਸ ਪਾਰਟੀ ਜਾਵੇਗੀ।
ਅੱਗੇ ਵੀ ਉਹਨਾਂ ਨੇ ਸਰਕਾਰ ਬਣਾਈ,
ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।
ਆਪਣੀ ਲੀਡਰਸ਼ਿਪ।